ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਆਏ ਹਾਂ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ। ਜੀ ਹਾਂ, ਪੰਜਾਬ ਸਰਕਾਰ ਦੁਆਰਾ ਅਰਬਨ ਅਸਟੇਟ ਡਿਵੈਲਪਮੈਂਟ ਨੂੰ ਲੈ ਕੇ ਜਿਹੜੀ ਨਵੀਂ ਅਰਬਨ ਅਸਟੇਟਸ ਵੱਖ-ਵੱਖ ਸ਼ਹਿਰਾਂ 'ਚ ਡਿਵੈਲਪਮੈਂਟ ਕੀਤੀ ਜਾ ਰਹੀ ਹੈ, ਸੋ ਉਸ ਦੀ ਨੂੰ ਲੈ ਕੇ ਜਿਹੜੀ ਲੈਂਡ ਪੂਲਿੰਗ ਸਕੀਮ ਹੈ, ਸੋ ਲੈਂਡ ਪੂਲਿੰਗ ਸਕੀਮ ਦੀ ਪਾਲਿਸੀ ਨੂੰ ਜਿਹੜਾ ਰਿਵਾਈਜ਼ ਕੀਤਾ ਗਿਆ ਹੈ, ਉਹਨੂੰ ਸਰਲੀਕ੍ਰਿਤ ਕੀਤਾ ਗਿਆ ਹੈ। ਦੱਸ ਦਈਏ ਕਿ ਲੈਂਡ ਪੂਲਿੰਗ ਸਕੀਮ ਦੇ ਅੰਡਰ ਜਿਹੜੀ ਲੈਂਡ ਐਕਵਾਇਰ ਕਰਨੀ ਹੈ, ਉਹਦਾ ਪ੍ਰੋਸੈਸ ਜਿਹੜਾ ਕਾਫੀ ਲੈਂਥੀ ਸੀਗਾ ਜਾਂ ਉਹਨੂੰ 2-2 ਸਾਲ ਦਾ ਟਾਈਮ ਲੱਗਦਾ ਸੀ। ਹੁਣ ਉਹਨੂੰ ਰਿਵਾਈਜ਼ ਕਰਕੇ ਬਹੁਤ ਆਸਾਨ ਬਣਾ ਦਿੱਤਾ ਗਿਆ ਹੈ। ਸੋ ਮੈਕਸਿਮਮ 1 ਤੋਂ 1.5 ਮਹੀਨੇ ਦੇ ਵਿੱਚ ਹੁਣ ਲੈਂਡ ਐਕੁਜੀਸ਼ਨ ਨੂੰ ਜਿਹੜਾ ਅਮਲੀ ਜਾਮਾ, ਪ੍ਰੈਕਟੀਕਲ ਰੂਪ ਦਿੱਤਾ ਜਾ ਸਕਦਾ। ਸੋ ਜਿੱਦਾਂ ਹੀ ਇਹ ਪਾਲਿਸੀ ਰਿਵਾਈਜ਼ ਹੋਈ ਹੈ ਤੇ ਇਸ ਤੋਂ ਬਾਅਦ ਜਿਹੜਾ ਰੀਅਲ ਅਸਟੇਟ ਸੈਕਟਰ ਦੇ ਕਾਰੋਬਾਰੀ ਹੈ, ਉਹਨਾਂ 'ਚ ਕਾਫੀ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਪ੍ਰਾਪਰਟੀ ਕਾਰੋਬਾਰੀਆਂ ਵੱਲੋਂ ਇਸ ਪਾਲਿਸੀ ਦਾ welcome ਕੀਤਾ ਜਾ ਰਿਹਾ। ਸੋ ਦੱਸਿਆ ਜਾ ਰਿਹਾ ਕਿ ਇਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੇ ਖਜ਼ਾਨੇ ਭਰਨ ਤੋਂ ਰੋਕੇ ਨਹੀਂ ਜਾ ਸਕਦੇ। ਪੰਜਾਬ ਸਰਕਾਰ ਨੂੰ ਇੱਕ ਵੱਡਾ ਖਜ਼ਾਨਾ ਜਿਹੜਾ ਹੈ, ਉਹਨਾਂ ਦੇ ਵਿੱਚ ਇੱਕ ਵੱਡੀ ਅਮਾਉਂਟ ਆਉਣ ਵਾਲੀ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਲੁਧਿਆਣਾ ਦੀ ਇਕੱਲੀ ਜੇ ਗੱਲਬਾਤ ਕਰੀਏ ਤਾਂ ਇਕੱਲਾ ਲੁਧਿਆਣਾ ਤੇ ਹੀ ਲਗਭਗ 23,000 ਏਕੜ, ਜੀ ਹਾਂ, ਇੱਕ ਵਾਰੀ ਫੇਰ ਸੁਣ ਲਓ, 23,000 ਏਕੜ ਦੇ ਵਿੱਚ ਨਵਾਂ ਅਰਬਨ ਡਿਵੈਲਪਮੈਂਟ ਜਿਹੜਾ ਇੱਕ ਡਿਵੈਲਪਮੈਂਟ ਟਾਊਨਸ਼ਿਪ ਨੂੰ ਵਸਾਇਆ ਜਾ ਰਿਹਾ ਔਰ ਇਹ ਸਾਰਾ ਦਾ ਸਾਰਾ ਜਿਹੜਾ ਪ੍ਰੋਜੈਕਟ ਹੈ, ਲੈਂਡ ਪੂਲਿੰਗ ਸਕੀਮ ਦੇ ਹੇਠ ਲਿਆਇਆ ਜਾਏਗਾ, ਜਿਹਦੇ ਵਿੱਚ ਹੁਣ ਕਿਉਂਕਿ ਲੈਂਡ ਪੂਲਿੰਗ ਸਕੀਮ ਨੂੰ ਕਾਫੀ ਆਸਾਨ ਬਣਾ ਦਿੱਤਾ ਗਿਆ। ਗਿਣਤੀ ਦੇ ਜੇ ਪਹਿਲਾਂ 10 ਕਦਮ ਹੁੰਦੇ ਸੀਗੇ, 10 ਸਟੈਪ ਸੀਗੇ, ਤਾਂ ਹੁਣ ਸਿਰਫ ਦੋ ਪ੍ਰਕਿਰਿਆਵਾਂ, ਦੋ ਸਟੈਪ ਰਹਿ ਗਏ ਆ। ਤਾਂ ਦੋ ਸਟੈਪਾਂ ਦੇ ਵਿੱਚ ਫਟਾਫਟ ਉਹਨੂੰ ਜਿਹੜਾ ਹੈਗਾ ਰਿਵਾਈਜ਼ ਕਰਕੇ ਉਹਨੂੰ ਇਮੀਡੀਏਟਲੀ ਐਕੁਜੀਸ਼ਨ ਦੇ ਵਿੱਚ ਲੈਂਡ ਐਕੁਜੀਸ਼ਨ ਕਰ ਲਿੱਤੀ ਜਾਏਗੀ ਤੇ ਉਨੀ ਹੀ ਪ੍ਰੈਕਟੀਕੈਲਿਟੀ ਜਿਹੜੀ ਹੈ ਇਸ ਦੇ ਵਿੱਚ ਹੁਣ ਨਜ਼ਰ ਆ ਰਹੀ ਹੈ। ਪਹਿਲਾਂ ਜ਼ਰੂਰ ਇਹ ਲੱਗਦਾ ਸੀ ਕਿ ਕਿਤੇ ਨਾ ਕਿਤੇ ਕੁਝ ਪ੍ਰੋਸੈਸ ਲੰਬੇ ਆ, ਪ੍ਰਕਿਰਿਆਵਾਂ ਲੰਬੀਆਂ ਤੇ ਸ਼ਾਇਦ ਸਰਕਾਰ ਇਹਨੂੰ ਕਿੰਨਾ ਕੁ ਕਰ ਪਾਉਂਦੀ ਹੈ, ਕਿੰਨਾ ਨਹੀਂ ਕਰ ਪਾਉਂਦੀ, ਐਕਚੁਅਲ ਪ੍ਰੈਕਟੀਕੈਲਿਟੀ ਦੇ ਪਾਉਂਦੀ ਹੈ ਕਿ ਨਹੀਂ। ਪਰ ਹੁਣ ਸਾਫ਼ ਤੌਰ ਤੇ ਇਹ ਲੱਗਦਾ ਹੈ ਕਿ ਹੁਣ ਜਿਹੜੀ ਹੈ ਲੈਂਡ ਪੂਲਿੰਗ ਸਕੀਮ ਦੇ ਹੇਠ ਜਿਹੜੀ ਉਹਨਾਂ ਨੂੰ ਲੈਂਡ ਪੂਲਿੰਗ ਸਕੀਮ ਨੂੰ ਹੁਣ ਜਿਹੜਾ ਰਿਵਾਈਜ਼ ਕੀਤਾ ਗਿਆ, ਉਹਦੇ ਹੇਠ ਹੁਣ ਅਰਬਨ ਡਿਵੈਲਪਮੈਂਟ ਦਾ ਜਿਹੜਾ ਇੱਕ ਸੁਪਨਾ ਹੈ, ਉਹ ਵਾਕਈ ਹੀ ਸਾਕਾਰ ਹੁੰਦਾ ਨਜ਼ਰ ਆ ਰਿਹਾ ਹੈ ਔਰ ਸਰਕਾਰ ਵੱਲੋਂ ਵਾਕਈ ਹੀ ਇਸ ਨੂੰ ਲੈ ਕੇ ਸੀਰੀਅਸਨੈਸ ਦਿਖਾਈ ਜਾ ਰਹੀ ਹੈ। ਸੋ ਦੱਸ ਦਈਏ, ਸਰਕਾਰ ਲਗਭਗ ਕਿਹਾ ਜਾ ਰਿਹਾ ਕਿ ਹੁਣ ਖਾਲੀ ਲੁਧਿਆਣੇ ਦੇ ਵਿੱਚ ਹੀ, ਹਾਲਾਂਕਿ ਇਹ ਪੰਜਾਬ ਦੇ ਲਗਭਗ ਸਾਰੇ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੀ ਸਕੀਮ ਨੂੰ ਬਾਅਦ ਚੋਂ ਇੰਪਲੀਮੈਂਟ ਕੀਤਾ ਜਾਏਗਾ, ਪਰ ਲੁਧਿਆਣਾ ਸ਼ਹਿਰ ਤੋਂ ਸ਼ੁਰੂਆਤ ਕੀਤੇ ਜਾਣ ਦੀ ਉਮੀਦ ਹੈ ਔਰ ਉਮੀਦ ਹੈ ਕਿ ਅਗਲੇ 2 ਜਾਂ 4 ਦਿਨਾਂ ਦੇ ਵਿੱਚ ਇਮੀਡੀਏਟਲੀ ਇਹ ਸਕੀਮ ਦੀ ਘੋਸ਼ਣਾ ਵੀ ਹੋ ਹੋ ਸਕਦੀ ਹੈ, ਔਪਚਾਰਿਕ ਘੋਸ਼ਣਾ ਹੋ ਸਕਦੀ ਹੈ। ਦੱਸ ਦਈਏ ਕਿ ਇਸ ਸਕੀਮ ਤੇ ਪਾਲਿਸੀ ਨੂੰ ਰਿਵਾਈਜ਼ ਕਰਨ ਲਈ ਜਿਹੜੇ ਸਾਡੇ ਮੇਨ ਸੈਕਟਰੀ ਹੈ ਕੈਪ ਸਿਨਹਾ, ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਵੱਲੋਂ ਜਿਹੜੀ ਹੈਗੀ ਹੈ, ਦੋਨਾਂ ਵੱਲੋਂ ਸਾਈਨ ਹੋ ਚੁੱਕੇ ਨੇ। ਪਾਲਿਸੀ ਜਿੱਦਾਂ ਰਿਵਾਈਜ਼ ਹੋਈ ਹੈ, ਸੋ ਅਗਲੇ ਕੁਝ ਦਿਨਾਂ 'ਚ ਹੁਣ ਲੈਂਡ ਪੂਲਿੰਗ ਸਕੀਮ ਦੇ ਹੇਠ ਜਿਹੜੇ ਜਿਹੜੇ ਪਿੰਡਾਂ ਦੀ ਜ਼ਮੀਨ ਨੂੰ ਜਿਹੜਾ ਡੀਮਾਰਕੇਸ਼ਨ ਕੀਤੀ ਗਈ ਹੈ, ਉਹਨਾਂ ਦੇ ਵੀ ਨਾਮ ਦਾ ਖੁਲਾਸਾ ਹੋ ਜਾਏਗਾ। ਸੋ ਪਹਿਲੇ ਲੈਵਲ ਤੇ ਇਹ ਸਕੀਮ ਨੂੰ ਜਿਵੇਂ ਅੱਠ ਫੇਸਿਸ ਦੇ ਵਿੱਚ, 23,000 ਏਕੜ ਦੀ ਜਿਹੜੀ ਇਹ ਸਕੀਮ ਹੈ ਖਾਲੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ, ਸੋ ਉਹਨੂੰ ਅੱਠ ਫੇਸਿਸ ਦੇ ਵਿੱਚ ਜਿਹੜਾ ਫੇਸਾਂ ਦੇ ਵਿੱਚ ਬਦਲਿਆ ਗਿਆ ਹੈ, ਤਬਦੀਲ ਕੀਤਾ ਗਿਆ। ਸੋ ਪਹਿਲਾ ਫੇਸ ਲਗਭਗ 8800 ਤੋਂ ਲੈ ਕੇ 9000 ਏਕੜ ਦੇ ਵਿੱਚ ਜਿਹੜਾ ਘੋਸ਼ਿਤ ਕੀਤਾ ਜਾਏਗਾ। ਤੋਂ ਫਿਰ ਸ਼੍ਰਿੰਖਲਾਬੱਧ ਇੱਕ ਇੱਕ ਕਰਕੇ ਨਵੇਂ ਨਵੇਂ ਫੇਸ ਖੋਲ੍ਹੇ ਜਾ ਸਕਦੇ ਆ। ਸੋ ਜਿਹੜੇ ਇਹ ਅੱਠ ਫੇਸਾਂ ਦੇ ਵਿੱਚ ਲਗਭਗ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਜ਼ਮੀਨ ਹੈ, 32 ਤੋਂ ਲੈ ਕੇ 40 ਪਿੰਡਾਂ ਦੀ ਜ਼ਮੀਨ ਨੂੰ ਵਿੱਚ ਪਾਇਆ ਗਿਆ ਹੈ। ਸੋ ਸ਼ੁਰੂਆਤੀ ਤੌਰ ਤੇ ਜਿਹੜੇ ਨਾਮ ਵੀ ਆਏ ਆ ਪਿੰਡਾਂ ਦੇ, ਦੱਸ ਦਈਏ ਕਿ ਸ਼ੁਰੂਆਤੀ ਤੌਰ ਤੇ ਜਿਹੜਾ ਪਹਿਲਾ ਫੇਸ ਕੱਟਿਆ ਜਾਏਗਾ, ਉਹ ਬੱਗਾ ਕਲਾਂ, ਨੂਰਪੁਰ ਬੇਟ, ਉਸ ਤੋਂ ਬਾਅਦ ਮਲਕਪੁਰ, ਬਿਰਮੀ, ਬਸੀਆਂ, ਫਾਗਲ, ਦਾਖਾ, ਈਸੇਵਾਲ, ਭੱਟੀਆਂ, ਦਾਖਾ, ਗੌਹਰ, ਉਸ ਤੋਂ ਬਾਅਦ ਥਰੀਕੇ, ਝਾਂਡੇ, ਲਲਤੋਂ, ਬਾੜੇਵਾਲ, ਹਸਨਪੁਰ, ਭਨੌੜ, ਪਲਾਮ, ਬੱਦੋਵਾਲ, ਪਮਾਲੀ, ਚੌਕੜਾ, ਮਨਸੂਰਾਂ, ਰਤਨ, ਲਲਤੋਂ, ਖੰਡੂਰ, ਬੱਲੋਵਾਲ, ਨਾਰੰਗਵਾਲ, ਜੋਧਾਂ, ਦੋਲੋ ਕਲਾਂ, ਛੋਕਰਾ, ਉਸ ਤੋਂ ਬਾਅਦ ਹੋਰ ਵੀ ਕਈ ਪਿੰਡ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੇ ਨਾਮ ਇਹਦੇ ਵਿੱਚ ਸਾਹਮਣੇ ਆ ਰਹੇ ਨੇ, ਚਰਚਾਵਾਂ ਦੇ ਵਿੱਚ ਛਿੜੇ ਹੋਏ ਹਨ, ਜਿਨ੍ਹਾਂ ਦੀ ਜ਼ਮੀਨ ਜਿਹੜੀ ਹੈਗੀ ਹੈ, ਜਿਹੜੀ ਹੈ ਉਹ ਵੀ ਵਿੱਚ ਆਂਦੀ ਨਜ਼ਰ ਆ ਰਹੀ ਹੈ। ਸੋ ਜਿਹੜੇ ਕਾਰੋਬਾਰੀ ਸੈਕਟਰ ਹੈ, ਪ੍ਰਾਪਰਟੀ ਕਾਰੋਬਾਰੀ ਹੈ, ਉਹ ਵੀ ਬਹੁਤ ਖੁਸ਼ ਹੈ ਕਿ ਸਰਕਾਰ ਨੇ ਜਿਹੜੀ ਇਹ ਐਕਚੁਅਲ ਜਿਹੜੀ ਫਲੈਕਸੀਬਿਲਟੀ ਕੀਤੀ ਹੈ, ਜਿਹੜੀ ਆਸਾਨ ਬਣਾਈ ਹੈ ਪਾਲਿਸੀ, ਉਸ ਤੋਂ ਬਾਅਦ ਹੁਣ ਇਹ ਲੱਗਦਾ ਹੈ ਕਿ ਹੁਣ ਅਰਬਨ ਡਿਵੈਲਪਮੈਂਟ ਨੂੰ ਲੈ ਕੇ ਪੰਜਾਬ ਸਰਕਾਰ ਜ਼ਰੂਰ ਸੀਰੀਅਸ ਹੋ ਗਈ ਹੈ। ਔਰ 23,000 ਏਕੜ ਦੇ ਵਿੱਚ ਜੇ ਸਰਕਾਰ ਇਹੋ ਜਿਹੀ ਪਾਲਿਸੀ ਲੈ ਕੇ ਆਂਦੀ ਹੈ, ਜਿਸ 'ਚ ਇਹ ਵੀ ਕਿਹਾ ਜਾ ਰਿਹਾ ਕਿ ਸਰਕਾਰ ਸ਼ਾਇਦ ਆਮ ਆਦਮੀ ਨੂੰ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਸੋ ਇਹ ਵੀ ਚਰਚਾਵਾਂ ਹੈਗੀਆਂ, ਹਾਲਾਂਕਿ ਆਫੀਸ਼ੀਅਲ ਘੋਸ਼ਣਾਵਾਂ, ਔਪਚਾਰਿਕ ਘੋਸ਼ਣਾਵਾਂ ਬਾਕੀ ਹੈ, ਕਿ ਇਹਦੇ ਵਿੱਚ ਜੇ ਇਹ ਟਾਊਨਸ਼ਿਪ ਆਂਦੀ ਹੈ ਤੇ ਇੱਕ ਆਮ ਆਦਮੀ ਜਿਹੜਾ ਕਿ ਜਿਹਦਾ ਸੁਪਨਾ ਹੁੰਦਾ ਆਪਣਾ ਘਰ ਬਣਾਉਣ ਦਾ, ਤਾਂ ਉਹਨੂੰ ਐਕਚੁਅਲ ਰੇਟਾਂ ਤੇ ਸ਼ਾਇਦ ਕਿ ਇੱਕ ਚਰਚਾਵਾਂ ਹੈ ਕਿ 25 ਤੋਂ 26 ਹਜ਼ਾਰ ਰੁਪਏ ਗੱਜ ਦੇ ਹਿਸਾਬ ਨਾਲ ਜ਼ਮੀਨ ਮਿਲ ਸਕੇਗੀ, ਜਿਹਦੇ ਵਿੱਚ ਉਹ ਆਪਣਾ ਘਰ ਬਣਾ ਸਕੇਗਾ। ਔਰ ਇਹ ਜ਼ਮੀਨ ਜਿਹੜੀ ਹੋਏਗੀ, ਸਰਕਾਰ ਵੱਲੋਂ ਕੱਟੀ ਗਈ ਇਸ ਟਾਊਨਸ਼ਿਪ ਦਾ ਪਾਰਟ ਹੋਏਗੀ ਤੇ ਇਹਦੇ ਵਿੱਚ ਸਾਰੀ ਸਰਕਾਰੀ ਮੂਲਭੂਤ ਸੁਵਿਧਾਵਾਂ ਜਿਹੜੀਆਂ ਪਹਿਲੇ ਦਿਨ ਤੋਂ ਅਵੇਲੇਬਲ ਹੋਣਗੀਆਂ, ਜਿਹਦੇ ਲਈ ਕੱਲ੍ਹ ਨੂੰ ਵੱਖ-ਵੱਖ ਡਿਵੈਲਪਰਾਂ ਦੇ ਪਿੱਛੇ ਨਹੀਂ ਭੱਜਣਾ ਪਏਗਾ ਜਾਂ ਵੱਖ-ਵੱਖ ਡਿਵੈਲਪਰਾਂ ਜਿਹੜੇ ਉਹ ਇਹੋ ਜਿਹੇ ਡਿਵੈਲਪਰ ਜਿਹੜੇ ਕਿ ਬਾਅਦ ਚੋਂ ਲੋਕਾਂ ਤੋਂ ਪੈਸੇ ਲੈਣ ਤੋਂ ਬਾਅਦ ਬਾਅਦ ਚੋਂ ਜਾ ਕੇ ਡਿਫਾਲਟ ਕਰ ਜਾਂਦੇ ਜਾਂ ਆਪਣੇ ਵਾਅਦੇ ਮੁਤਾਬਕ ਆਪਣੀ ਫੈਸਿਲਿਟੀਆਂ ਨਹੀਂ ਅਵੇਲੇਬਲ ਕਰਾਉਂਦੇ, ਸੋ ਉਹਨਾਂ ਤੋਂ ਇੱਕ ਜਨਤਾ ਨੂੰ ਰਾਹਤ ਵੀ ਮਿਲ ਜਾਏਗੀ ਔਰ ਸਰਕਾਰੀ ਖਜ਼ਾਨਿਆਂ 'ਚ ਵੀ ਵੱਡੀ ਭੰਡਾਰੇ ਲੱਗ ਜਾਣਗੇ। ਸੋ ਸਰਕਾਰੀ ਖਜ਼ਾਨਾ ਇਹਨੂੰ ਕਹਿੰਦੇ ਆ, ਜਿਹੜੇ ਇੱਕ ਹੁਨਰ ਵਾਲੇ ਜਾਂ ਤਜਰਬੇਕਾਰ ਲੋਕ ਕਹਿੰਦੇ ਆ ਕਿ ਅੰਬ ਦੇ ਅੰਬ ਗੁਠਲੀਆਂ ਦੇ ਦਮ, ਜਾਂ ਨਾਲੇ ਪੁੰਨ ਨਾਲੇ ਫਲੀਆਂ। ਨਾਲੇ ਤਾਂ ਆਮ ਜਨਤਾ ਨੂੰ ਉਹਨਾਂ ਦੇ ਐਕਚੁਅਲ ਰੇਟ ਤੇ ਉਹਨਾਂ ਨੂੰ ਜ਼ਮੀਨ ਦਵਾ ਕੇ ਉਹਨਾਂ ਦੇ ਘਰ ਦਾ ਸੁਪਨਾ ਪੂਰਾ ਕਰ ਦੇਣਾ ਤੇ ਨਾਲੇ ਦੁਆਵਾਂ ਲੈਣੀਆਂ ਤੇ ਨਾਲੇ ਆਪਣੇ ਖਜ਼ਾਨੇ ਭਰ ਲੈਣਾ, ਕਿਉਂਕਿ ਸਰਕਾਰ ਨੂੰ ਵੀ ਇਸ ਟਾਈਮ ਖਜ਼ਾਨਿਆਂ ਦੀ ਕਾਫੀ ਲੋੜ ਹੈ ਔਰ ਰੀਅਲ ਅਸਟੇਟ ਸੈਕਟਰ ਇੱਕ ਇਹੋ ਜਿਹਾ ਸੈਕਟਰ ਹੈ ਜਿੱਥੋਂ ਸਰਕਾਰੀ ਖਜ਼ਾਨਿਆਂ 'ਚ ਵੱਡਾ ਪੈਸਾ ਜਿਹੜਾ ਪੂਲ ਹੋ ਸਕਦਾ ਹੈ ਤੇ ਪੰਜਾਬ ਸਰਕਾਰ ਵੀ ਆਉਣ ਵਾਲੇ ਹੋਰ 2 ਸਾਲਾਂ 'ਚ ਇੰਨੇ ਕੁ ਡਿਵੈਲਪਮੈਂਟ ਦੇ ਕੰਮ ਕਰ ਸਕੇਗੀ ਕਿ ਪੰਜਾਬ ਦੀ ਨੁਹਾਰ ਨੂੰ ਬਦਲਿਆ ਜਾ ਸਕਦਾ। ਸੋ ਇਹ ਸੀ ਭਗਵੰਤ ਮਾਨ ਦਾ ਇੱਕ ਮਾਸਟਰ ਸਟ੍ਰੋਕ, ਜਿਹੜਾ ਕਿ ਅਰਬਨ ਅਸਟੇਟ ਡਿਵੈਲਪਮੈਂਟ। ਦੱਸ ਦਈਏ ਕਿ ਇਹ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਸਾਂਝੀ ਕੀਤੀ ਗਈ ਹੈ, ਇਹ ਲੁਧਿਆਣਾ ਨੂੰ ਲੈ ਕੇ ਹੈ। ਇਸ ਤੋਂ ਬਾਅਦ ਲੁਧਿਆਣਾ ਦੀ ਹੀ ਤਰਜ਼ ਤੇ ਜਿਹੜਾ ਹੈ ਹੋਰ ਵੀ ਸ਼ਹਿਰਾਂ ਨੂੰ ਜਿਹੜਾ ਡੈਡੀਕੇਟ ਕੀਤਾ ਗਿਆ ਤੇ ਉਹਨਾਂ ਸ਼ਹਿਰਾਂ 'ਚ ਵੀ, ਲਗਭਗ ਸਾਰੇ ਵੱਡੇ ਸ਼ਹਿਰਾਂ 'ਚ ਜਾਂ ਹੋਰ ਜਿਹੜੇ ਬੀ ਕੈਟਾਗਰੀ ਸ਼ਹਿਰ ਹੈਗੇ, ਉਹਨਾਂ 'ਚ ਵੀ ਇਹ ਪਾਲਿਸੀ ਨੂੰ ਲਾਗੂ ਕੀਤਾ ਜਾਏਗਾ। ਔਰ ਇਹ ਸਾਰੀ ਦੀ ਸਾਰੀ ਜਿਹੜੀ ਸਕੀਮ ਹੈ, ਲੈਂਡ ਪੂਲਿੰਗ ਜਿਹੜੀ ਸਕੀਮ ਦੇ ਹੇਠ ਬਣਾਈ ਗਈ ਹੈ। ਜਿੱਦਾਂ ਕਿ ਦੱਸ ਦਈਏ, ਜੇ ਸਿੱਧੇ ਤੌਰ ਤੇ ਐਗਜ਼ਾਮਪਲ ਦਈਏ, ਉਦਾਹਰਨ ਦੇ ਤੌਰ ਤੇ, ਤਾਂ ਜਿਹੜੀ ਮੋਹਾਲੀ ਦੀ ਏਅਰਪੋਰਟ ਰੋਡ ਹੈ, ਉਹ ਸਾਰੀ ਦੀ ਸਾਰੀ ਔਰ ਆਸੇ-ਪਾਸੇ ਜਿਹੜੀ ਵੀ ਡਿਵੈਲਪਮੈਂਟ ਹੋਈ ਹੈ, ਉਹ ਇੱਕ ਲੈਂਡ ਪੂਲਿੰਗ ਸਕੀਮ ਦੇ ਹੇਠ ਹੀ ਪੋਸੀਬਲ ਹੋ ਪਾਈ ਹੈ। ਸੋ ਉਸ ਮੋਹਾਲੀ ਦੀ ਏਅਰਪੋਰਟ ਰੋਡ ਦੀ ਤਰਜ਼ ਤੇ, ਮੋਹਾਲੀ ਦੇ ਤਰਜ਼ ਤੇ ਹੀ ਹੁਣ ਲੈਂਡ ਪੂਲਿੰਗ ਸਕੀਮ ਨੂੰ ਪੂਰੇ ਪੰਜਾਬ 'ਚ ਜਿਹੜਾ ਅਮਲੀ ਜਾਮਾ ਦੇਣ ਦਾ ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਇੱਕ ਮਾਸਟਰ ਸਟ੍ਰੋਕ ਕੀਤਾ ਗਿਆ। ਸੋ ਦੇਖਣਾ ਹੋਏਗਾ ਕਿ ਕਦੋਂ, ਲੋਕਾਂ 'ਚ ਵੀ ਐਕਸਾਈਟਮੈਂਟ ਬਹੁਤ ਹੈ, ਕਾਰੋਬਾਰੀ, ਰੀਅਲ ਅਸਟੇਟ ਕਾਰੋਬਾਰੀ ਵੀ ਇਸ ਨੂੰ ਲੈ ਕੇ ਬਹੁਤ ਉਤਸ਼ਾਹਿਤ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਵੀ ਲੱਗਦਾ ਹੈ ਕਿ ਹੁਣ ਬਹੁਤ ਸਾਰੇ ਡਿਪਾਰਟਮੈਂਟਾਂ ਦਾ ਜਿਹੜਾ ਝੰਜਟ ਸੀਗਾ, ਉਹ ਦੂਰ ਹੋ ਜਾਏਗਾ ਔਰ ਸਿੱਧੇ ਤੌਰ ਤੇ ਹੁਣ ਜਿਹੜਾ ਪ੍ਰੈਕਟੀਕੈਲਿਟੀ ਹੋਏਗੀ ਔਰ ਕੰਮ ਨੂੰ ਉਹ ਆਪਣੇ ਕੰਮ ਤੇ ਫੋਕਸ ਕਰ ਸਕਣਗੇ।